Audio Jungle.
Good morning ਜੀ, ਸਤਿ ਸ੍ਰੀ ਅਕਾਲ। ਕਿੱਦਾਂ ਹੋ ਸਾਰੇ? ਵਧੀਆ ਵਧੀਆ ਹੀ ਹੋਣੇ ਚਾਹੀਦੇ ਹੋ। ਆਪਾਂ ਚੱਲੇ ਸੀ ਅੱਜ ਚੰਡੀਗੜ੍ਹ ਫੇਰ, ਕਿਉਂਕਿ ਗੱਡੀ ਨਾਮ ਕਰਾਉਣੀ ਆ। ਉਹਨਾਂ ਨੇ ਸਾਨੂੰ ਅੱਜ ਟਾਈਮ ਦਿੱਤਾ ਹੋਇਆ ਸੀ। ਇੱਕ ਲਓ ਵੀ ਮਿੱਤਰੋ, ਆਪਾਂ ਤੁਰ ਪਏ ਆ ਤੇ ਚੰਡੀਗੜ੍ਹ ਨੂੰ ਜਾ ਰਹੇ ਆ, ਜਿਵੇਂ ਕਿ ਤੁਹਾਨੂੰ ਮੈਂ ਦੱਸਿਆ, ਕਿਉਂਕਿ ਪਹਿਲਾਂ ਵੀ ਆਪਾਂ ਗਏ ਸੀਗੇ, ਉਦੋਂ ਸਾਡਾ ਗੇੜਾ ਹੀ ਲੱਗਿਆ ਸੀ ਚੰਡੀਗੜ੍ਹ ਦਾ। ਅਜੇ ਤੱਕ ਚੱਲੀ ਜਾਂਦਾ ਵੋਟਾਂ ਦਾ ਕੰਮ ਯਾਰ।
ਨਾ, ਹਾਲ ਤਾਂ ਚੱਲੀ ਜਾਂਦਾ ਬਾਹਰ।
ਉਹ ਯਾਰ ਕੁਛ ਨਹੀਂ ਹਾਲ, ਸਵੇਰੇ ਜਾ ਕੇ ਬਹਿ ਜਾਂਦੇ ਹਨਾ।
ਅੱਜ ਤਿੰਨ ਦਿਨ ਹੋ ਗਏ, ਚਾਰ ਦਿਨ ਹੋ ਗਏ।
ਹਾਂ, ਪੂਰਾ ਗਾਹ ਪੈਂਦਾ ਇੱਥੇ। ਤੇ ਅਸੀਂ ਉਦੋਂ ਸਾਡਾ ਗੇੜਾ ਲੱਗਿਆ ਸੀਗਾ ਤੇ ਹੁਣ ਅੱਜ ਫੇਰ ਜਾ ਰਹੇ, ਟਾਈਮ ਦਿੱਤਾ ਉਹਨੇ, ਗੱਡੀ ਨਾਮ ਕਰਾਉਣੀ ਸੀ ਆਪਾਂ। ਤੇ ਹੁਣ ਚੱਲੇ ਆ, ਗਿਆਰਾਂ ਵਜੇ ਦਾ ਟਾਈਮ ਦਿੱਤਾ ਹੋਇਆ ਆਪਾਂ ਨੂੰ। ਬਣ ਦੇਖ ਦੇਖਦੇ ਆ ਕੀ ਬਣਦਾ ਗਾਹਾਂ ਜਾ ਕੇ। ਸਵੇਰ ਸਵੇਰ ਦਾ ਮਾਹੌਲ, ਸੁਬਾਹ ਸੁਬਾਹ ਦਾ ਮਾਹੌਲ ਦੇਖੋ। ਆ ਢੱਠੇ ਦਾ ਸਵੇਰੇ ਹੀ ਲੱਗ ਜਾਂਦੇ ਤੁਰਨ ਫਿਰਨ ਹਨਾ। ਬਿਲਕੁਲ ਖਾਲੀ ਪਿਆ ਬਾਜ਼ਾਰ, ਹਜੇ ਤਾਂ ਖੁੱਲਿਆ ਨਹੀਂ, ਅੱਠ ਕੁ ਵਜੇ ਖੁੱਲ੍ਹਦੀਆਂ ਦੁਕਾਨਾਂ ਹਨਾ।
ਹੂੰ।
ਆਵੇ ਜਿਵੇਂ, ਕਿਉਂਕਿ ਸਾਨੂੰ ਕਿੰਨੇ ਦਿਨ ਹੋ ਗਏ ਸੀ ਯਾਰ ਕਹਿੰਦਿਆਂ ਨੂੰ, ਟਾਈਮ ਹੀ ਨਹੀਂ ਮਿਲ ਰਿਹਾ ਸੀਗਾ। ਬੰਦਾ ਗਾਂਹ ਜਿਹੜੇ ਬੰਦੇ ਨੇ ਗਾਹਾਂ ਜਿੱਥੋਂ ਗੱਡੀ ਆਪਾਂ ਨਾ ਕਰਾਉਣੀ ਆ, ਉਹ ਵੀ ਵਕੀਲ ਬੰਦਾ ਤੇ ਉਹਨੂੰ ਵੀ ਟਾਈਮ ਉਹਦੇ ਕੋਲ ਉਹ ਜਿਹੇ ਹੁੰਦਾ, ਤੇ ਤੁਹਾਨੂੰ ਪਤਾ ਆਪਾਂ ਨੂੰ ਵੀ ਟਾਈਮ ਫਿਰ ਕੱਢਣਾ ਪੈਂਦਾ ਵਿੱਚੋਂ। ਤੇ ਅੱਜ ਟਾਈਮ ਮਿਲਿਆ, ਅੱਜ ਜਾ ਰਹੇ ਹਾਂ ਹੁਣ ਆਪਾਂ ਫੇਰ, ਅੱਜ ਕਰਾ ਕੇ ਆਵਾਂਗੇ ਕੰਮ ਆਪਾਂ ਪੂਰਾ। ਧੁੰਦ ਜੀ ਪੈਣ ਲੱਗ ਗਈ ਅੱਗੇ ਨਾਲੋਂ ਹਨਾ, ਫਰਕ ਪੈ ਗਿਆ ਮੌਸਮ ਦਾ।
ਉਸ ਵੇ ਠੰਡ
ਸਵੇਰੇ ਸਵੇਰੇ ਠੰਡ ਹੁੰਦੀ ਹੈ ਪੂਰੀ ਹੁਣ, ਦੁਪਹਿਰੇ ਗਰਮੀ ਬਹੁਤ ਹੋ ਜਾਂਦੀ।
ਪੂਰਾ।
ਕੱਲ੍ਹ ਤੋਂ ਦੋ ਦਿਨ ਹੋ ਗਏ ਗਰਮੀ ਵੀ ਬਹੁਤ ਸੀਗੀ।
ਉਹ ਨਹੀਂ, ਉਲਟਾ ਜਿਹਾ ਜੋ ਹੈਗਾ ਕੰਮ।
ਹੂੰ
ਇਹ ਗੋਲੀ ਆ ਨਹੀਂ ਆ ਗਿਆ ਪੰਪ।
ਲੋ ਵੀ ਪੰਪ ਆ ਗਿਆ, ਆਪਾਂ ਪ- ਤੇਲ ਪਾ ਲਈਏ ਇੱਥੋਂ ਹੁਣ, ਟੈਂਕੀ ਕਰਾ ਲਈਏ ਲੱਪਾ ਲੱਪ। ਰਾਜੂ ਦਾ ਫੋਨ ਆ ਰਿਹਾ ਵਾ। ਹੂੰ ਤੋਂ ਹਜੇ ਆਪਾਂ ਪੈਟਰੋਲ ਪਵਾਇਆ ਨਹੀਂਗਾ, ਆਪਾਂ ਗਾਂਹ ਜਾ ਕੇ ਪਾਉਂਦੇ ਆ ਪੈਟਰੋਲ, ਕਿਉਂਕਿ ਉੱਥੇ ਪੈਟਰੋਲ ਅਸੀਂ ਪਵਾਇਆ ਨਹੀਂ, ਉੱਥੇ ਰਾਜ ਜਿਹਾ ਸੀਗਾ ਜ਼ਿਆਦਾ।
ਆ ਗਿਆ ਯਾਰ, ਪਤਾ ਕਰਦੇ ਆ। ਤੂੰ ਤਾਂ ਕਾਹਲਾ ਕਰਨਾ, ਮੈਨੂੰ ਦੇਖਣਾ।
ਹੁਣ ਅਗਲੇ ਪੈਟਰੋਲ ਪੰਪ ਤੇ ਤੇਲ ਪਾਉਂਦੇ ਆਪਾਂ,
ਹੂੰ।
ਕਿਉਂਕਿ ਉਹਨਾਂ ਕੋਲ ਇੱਕ ਹੀ ਸੀਗੀ ਮਸ਼ੀਨ ਜੀ, ਉਹ ਟਰੱਕ ਖੜਾ ਸੀ ਉੱਥੇ, ਲੱਗ ਜਾਣਾ ਸੀ ਟਾਈਮ ਉਹਨੂੰ।
ਉਹ
ਆ ਨਹੀਂ ਆ ਗਿਆ ਪੰਪ ਇੱਕ, ਚੱਲ ਅੱਗੇ ਵਾਲੇ ਗਾਂਹ ਵਾਲੇ ਪਾ ਲੈਂਦੇ ਯਾਰ, ਇਹ ਤਾਂ ਕਿ ਖਾਲੀ ਪਿਆ ਸੀ ਯਾਰ ਇਹ। ਚੱਲ ਹੈਗੇ ਬਥੇਰੇ ਗਾਂਹ ਪੰਪ ਹੋਰ ਹੈਗੇ ਨੇ
ਕੀ ਪਤਾ, ਮੈਂ ਤਾਂ ਮੈਨੂੰ ਤਾਂ ਲੱਗਦਾ ਹੈ ਹੀ ਨਹੀਂ ਇਹਨਾਂ ਕੋਲ।
ਗਾਂਹ ਪੰਪ
ਤੇਲ ਹੀ ਨਹੀਂ ਬੰਦ ਹੋਣਾ ਗਾ। ਵੀ ਤੇਲ ਹੀ ਨਹੀਂ ਹੋਊਗਾ ਇਹਨਾਂ ਕੋਲ।
ਇਹਨਾਂ ਕੋਲੇ। ਹਾਂ, ਅੱਛਾ ਹੋ ਸਕਦਾ।
ਜਾਂ ਬੰਦ ਬੰਦ ਜਿਹਾ ਪਿਆ ਸੀ।
ਲਓ ਜੀ, ਆਪਾਂ ਹੁਣ ਇੱਥੋਂ ਪਾ ਲਈਏ ਤੇਲ। ਇੱਧਰ ਦੀ ਜਾਵਾਂਗੇ ਭਰਾਵਾ, ਸਾਨੂੰ ਕਿਹੜਾ ਪਤਾ ਨਹੀਂਗਾ।
ਲਓ ਵੀ ਲੱਪਾ ਲੱਪ ਕਰਾਉਣ ਲੱਗੇ ਜੀ ਆਪਾਂ ਪੰਪ ਤੋਂ। ਦੇਖਦੇ ਹਾਂ ਦੋਸਤੋ ਕਿੰਨੇ ਦਾ ਆਉਂਦਾ ਪੈਟਰੋਲ, ਉਸ ਹਿਸਾਬ ਨਾਲ ਪਵਾਉਣਾ ਪੈਣਾ ਆਪਾਂ ਨੂੰ। ਪੈਂਦਾ ਨਹੀਂ ਹੋਰ
ਇਹ ਦੇਖਿਓ ਪਾ ਕੇ।
ਪਾ ਕੇ ਦੇਖ ਲਓ, ਕੋਈ ਨਹੀਂ ਜਿੰਨੇ ਦਾ ਪੈਂਦਾ। ਨਾ ਨਾ ਆਪਾਂ ਤਾਂ ਜਮਾਂ ਡੱਕਣੀ ਆ ਪੂਰੀ। ਲਓ ਵੀ ਹੋ ਗਈ ਫੁੱਲ ਟੈਂਕੀ ਐਨ ਨੱਕੋ ਨੱਕ ਭਰਤੀ। ਇੱਥੇ ਆਪਣਾ ਉਨੱਤੀ ਸੌ ਤਿੰਨ ਹਜ਼ਾਰ ਦੇ ਪਿਆ।
ਇਹਨੂੰ ਇੱਥੇ ਹੋ ਗਏ।
ਲਓ ਵੀ ਤਿੰਨ ਹਜ਼ਾਰ ਤੇਲ ਪੈ ਗਿਆ, ਆਪਾਂ ਫੁੱਲ ਕਰਾ ਲਈ।
ਮੈਂ ਠੀਕ ਹੈ।
ਆਪਾਂ ਕਰਾ ਲਈ ਆ ਟੈਂਕੀ ਲਪਾ ਲੱਪ ਪੂਰੀ ਉੱਪਰ ਤੱਕ ਭਰਤੀ ਕਰਾਂ ਹੁਣ। ਤੇ ਨਾਲੇ ਹੁਣ ਆਪਾਂ ਨੂੰ ਅੱਜ ਪਤਾ ਲੱਗ ਜੂ ਐਵਰੇਜ ਦਾ ਵੀ ਕੀ ਐਵਰੇਜ ਇਹਦੀ, ਕਿਉਂਕਿ ਕੱਢ ਕੱਢ ਕੇ ਨਹੀਂ ਦੇਖੀ ਅਜੇ ਆਪਾਂ ਐਵਰੇਜ ਇਹਦੀ। ਸਵੇਰੇ ਸਵੇਰੇ ਲੋ ਲੋਕੀ ਭਜਾਈ ਵੀ ਆਉਂਦੇ ਨਾ, ਧਿਆਨ ਨਾਲ ਦੇਖਣਾ ਪੈਂਦਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਪਤਾ ਮੈਨੂੰ।
ਚਲੋ।
ਉਹਨੇ ਤਾਂ ਇੱਧਰ ਹੀ ਪੈਟਰੋਲ ਵੱਲ ਪੰਪ ਵੱਲ ਹੀ ਜਾਣਾ ਸੀਗਾ। ਆਵੇ ਨਾ। ਲੋ ਵੀ ਦੇਖੋ ਦੋਸਤੋ, ਆਪਣੀ ਹੁਣ ਹੋ ਗਈ ਟੈਂਕੀ ਫੁੱਲ, ਇੱਧਰੋਂ ਜ਼ੀਰੋ ਆਪਾਂ ਕਰਤਾ ਸੀਗਾ। ਤੇ ਹੁਣ ਦੇਖਦੇ ਆ ਕੀ ਐਵਰੇਜ ਨਿਕਲਦੀ ਹੈ ਇਹਦੀ। ਆ ਗਿਆ ਪਿੰਡ ਰੌਂਤਾ। ਰੌਂਤਾ ਬੈਲਟ ਬੁਲਟ ਲਾਉਨੇ ਆਪਾਂ ਗਾਂਹ ਜਾ ਕੇ, ਮਾੜਾ ਰੋ ਖੜਾ ਕੇ ਨਾ ਬਸ ਕਿਤੇ ਨਾਲ ਤਾਂ।
ਬੈਲਟ ਜੀ ਮਹਾਨ ਲਾਈ।
ਹਾਂ, ਸ਼ੀਸ਼ੇ ਗੰਦੇ ਹੋਏ ਪਏ ਸੀ, ਮਾੜਾ ਕਰਦੀ ਸਾਫ਼। ਹੁਣ ਠੀਕ ਆ ਨਾ, ਦੀਂਦਾ ਨਾ ਹੁਣ?
ਹੈਂ?
ਹੁਣ ਦੀਂਦਾ ਨਾ ਮੈਂ ਕਿਹਾ ਪੂਰਾ। ਪਹਿਲਾਂ ਤਾਂ ਮੁਰੇ ਦਾਗ ਜੇ ਬੜੇ ਪਏ ਸੀ ਨਾ ਉੱਤੇ, ਉਹਦੇ ਪਤਾ ਨੀ ਕੱਪੜਾ ਕੁੱਪੜਾ ਵੱਜ ਗਿਆ ਤੇ ਉਹਨਾਂ ਜਮਾਂ ਹੀ ਹੋਰ ਹੀ ਹੋਣ ਲੱਗ ਗਿਆ ਸੀ।
ਉਹ ਦਾਗ ਜੇ ਪਏ ਸੀ। ਉਹ ਇੱਧਰ ਹੀ ਟਾਈਮ ਪੈ ਜਾਂਦੇ ਨੇ।
ਝਰੇਡਾਂ ਜਿਹਾ ਪੈ ਜਾਂਦੇ, ਫੈਲ ਜਾਂਦਾ ਸੁੱਕਦੀ ਹੋ ਹੋਰ ਗਾਹਾਂ। ਗੱਡੀ ਜਾਂਦੀ ਆਪਣੀ ਸੌ ਤੇ। ਐਦੋਂ ਗਾਂਹ ਸੜਕ ਜੀ ਨਹੀਂ ਗਾਹਾਂ ਬਣਦੀ, ਉੱਥੇ ਬੁਰਾ ਹਾਲ ਹੋਊਗਾ ਗਾਹਾਂ ਹਨਾ।
ਹੂੰ।
ਆਹ ਮਿੱਟੀ ਜਦੋਂ ਚਿਪਕ ਜਾਂਦੀ ਹੈ ਨਾ ਉਹਦੇ ਨਾਲ, ਸੜਕ ਨਾਲ, ਫਿਰ ਬਹੁਤ ਧੂੜ ਉੱਡਦੀ ਆ।
ਆਹ ਆਹ ਰੋਡ ਬਣ ਰਿਹਾ ਨਵਾਂ।
ਇਹ ਇਹ ਹਾਂ ਉਹੀ ਆ
ਇਹ ਭੈਣ ਚੋਦ ਕਿੱਧਰ ਨਿਕਲ, ਪਤਾ ਨੀ ਕਿੱਥੇ ਕਿੱਥੇ ਬਣ ਰਿਹਾ ਭੈਣ ਚੋਦ, ਕੀ ਹੋ ਰਿਹਾ।
ਯਾਰ। ਇੱਥੋਂ ਹੁਣ ਮਿੱਤਰੋ ਲੋ ਵੀ ਸਟਾਰਟ ਹੋ ਗਈ ਸੜਕ ਜਿਹੜੀ ਖਰਾਬ ਆ, ਇੱਥੋਂ ਬਣਦੀ ਪਈ ਆ ਸੜਕ ਸਾਰੀ। ਹੌਲੀ ਹੌਲੀ ਜਾਣਾ ਪੈਣਾ ਇੱਥੋਂ ਥੋੜ੍ਹਾ ਜਿਹਾ। ਉਹ ਹੈਗਾ ਅੱਧਾ ਕਿਲੋਮੀਟਰ ਕਿਲੋਮੀਟਰ ਦਾ ਯਾਨੀ ਕਿ ਰਸਤਾ ਹੈ ਹਜੇ ਜਿਹੜਾ ਪੱਟਿਆ ਹੋਇਆ। ਇਹ ਯਾਰ ਬਹੁਤ ਟਾਈਮ ਦੀ ਪੱਟੀ ਵੀ ਆ, ਨਾਲ ਨਾਲ ਨਾ ਬਣ ਨਾਲ ਨਾਲ ਬਣਾ ਬਣਾ ਦੇਣ ਤੇ ਨਾਲ ਨਾਲ ਪੱਟੀ ਜਾਣ।
ਵਿੱਚ ਰੱਖਦਾ ਨੇ, ਵਿੱਚ ਰੱਖਦਾ।
ਹੋਰ ਬਾਹਲੀ ਪੱਟੀ ਪਈ ਆ ਤਾਂ ਯਾਰ, ਬੁਰਾ ਹਾਲ ਕੀਤਾ ਵਾ ਸੜਕ ਦਾ। ਕਿਲੋਮੀਟਰ ਤੋਂ ਤਾਂ ਜ਼ਿਆਦਾ ਹੀ ਹੋਣਾ। ਪਹਿਲਾਂ ਪਹਿਲਾਂ ਘੱਟ ਸੀ, ਹੁਣ ਜ਼ਿਆਦਾ ਪੱਟਦੇ।
ਅੱਧਾ
ਜਦੋਂ ਆਪਾਂ ਉੱਦਣ ਆਏ ਸੀ, ਉੱਦਣ ਇੰਨੀ ਹੈ ਨਹੀਂ ਸੀਗੀ।
ਨਾ, ਇੰਨੀ ਕਿੱਥੇ ਸੀ, ਦੋ ਤਿੰਨ ਕਿਲੋਮੀਟਰ ਪੈ ਕੀ ਹੈ?
ਇਹਦਾ ਨਾ ਟਾਇਰ ਖਰਾਬ ਕਰਨ ਵਾਲਾ ਕੰਮ ਆ ਇੱਥੇ। ਆਹ ਆਹ ਰੋਡਾਂ ਤੇ ਨਾ ਟਾਇਰ ਟੂਰ ਕੋਈ ਨਾਲ ਨਾਲ ਲੱਗ ਜਾਂਦਾ ਕੋਈ ਰੋੜਾ।
ਉਹ ਬਸ ਕੜੇ ਕੜੇ ਨਾਲ ਕੱਟ ਮਾਰਦਾ, ਹੋਰ ਕੀ ਆ।
ਹੂੰ, ਕੱਟ ਕੁੱਟ ਲੱਗ ਗਿਆ, ਟਾਇਰ ਗਿਆ ਬਸ। ਇੱਥੇ ਤੱਕ ਹੀ ਆ ਬਸ, ਇਹ ਤੋਂ ਗਾਂਹ ਨਹੀਂ ਹੋਣਾ ਹੈਗੀ। ਦੋਸਤੋ ਅਸੀਂ ਖੜੇ ਸੀਗੇ ਪੰਪ ਤੇ, ਫਾਦਰ ਸਾਹਿਬ ਨੂੰ ਬਾਥਰੂਮ ਦਾ ਪ੍ਰੈਸ਼ਰ ਬਣਦਾ ਸੀ। ਅਸੀਂ ਮੈਂ ਕਿਹਾ ਚੱਲ ਤੁਸੀਂ ਬਾਥਰੂਮ ਕਰ ਲਓ, ਕੋਈ ਨਹੀਂ। ਇਸ ਕਰਕੇ ਅਸੀਂ ਖੜ੍ਹ ਗਏ ਪੰਪ ਤੇ। ਅਸੀਂ ਪਹੁੰਚ ਗਏ ਹਾਂ ਬਸ, ਬਰਨਾਲਾ ਟੱਪ ਗਏ ਹਾਂ, ਬਸ ਸੰਗਰੂਰ ਦੇ ਨੇੜੇ ਤੇੜੇ ਹੀ ਆ। ਤੇ ਬ੍ਰਦਰ ਨੇ ਆਉਣਾ ਵਾ ਭਵਾਨੀਗੜ੍ਹ, ਉਹਨੂੰ ਨਾਲ ਲੈ ਕੇ ਫਿਰ ਅਸੀਂ ਗਾਂਹ ਜਾਣਾ ਚੰਡੀਗੜ੍ਹ। ਉਹਨੂੰ ਵੀ ਲੱਗ ਜੂਗਾ ਟਾਈਮ। ਮੈਂ ਕਿਹਾ ਚੱਲ ਤੂੰ ਉਹਨਾਂ ਪਹੁੰਚ, ਅਸੀਂ ਵੀ ਪਹੁੰਚਦੇ ਹਾਂ ਫਿਰ ਤੇਰੇ ਕੋਲੇ। ਲਓ ਜੀ ਆਪਾਂ ਹੋ ਗਏ ਹਾਂ ਹੁਣ ਫਰੈਸ਼ ਤੇ ਹੁਣ ਆਪਾਂ ਚੱਲੀਏ, ਕਿਉਂਕਿ ਬ੍ਰਦਰ ਚੜ੍ਹ ਗਿਆ ਉੱਥੋਂ ਬੱਸ 'ਚ ਤੇ ਉਸ ਤੋਂ ਬਾਅਦ ਬਸ ਆਪਾਂ ਵੀ ਪਹੁੰਚੀਏ ਟਾਈਮ ਨਾਲ। ਰਾਜੂ ਤੁਰ ਪਿਆ ਉੱਥੋਂ, ਉਹ ਕਹਿੰਦਾ ਮੈਂ ਬੱਸ 'ਚ ਬਹਿ ਗਿਆ, ਕਹਿੰਦਾ ਬੱਸ ਪੰਜ ਕੁ ਮਿੰਟ ਤੱਕ ਤੁਰ ਪੈਣੀ ਹੈ ਬੱਸ।
ਬਸ ਫਿਰ ਚੱਲ ਚੱਲ ਬਸ ਚੱਲ ਚੱਲੀਏ ਫਿਰ।
ਫਿਰ ਮੈਂ ਖਿੱਚੀ, ਆਪਾਂ ਵੀ ਟਾਈਮ ਨਾਲ ਖਿੱਚ ਕੇ ਚੱਲੀਏ ਫਿਰ, ਹਨਾ, ਫਿਰ ਲੇਟ ਹੋ ਜਾਂਗੇ ਜ਼ਿਆਦਾ, ਉਹ ਵੀ ਖੜਾ ਰਹੂਗਾ ਮੁੜ ਕੇ।
ਹਾਂ, ਮੈਂ ਫਿਰ ਬਣਾਉਣ ਫਿਰ ਬਣਾ ਲਾਂਗੇ। ਬਸ ਆਪਾਂ।
ਹੁਣੇ ਰੀਚਾਰਜ ਕਰਕੇ ਹਟਿਆ ਜੀ ਮੈਂ, ਮੈਂ ਕਿਹਾ ਬੈਲੈਂਸ ਘੱਟ ਲੱਗਦਾ ਸੀ ਮੈਨੂੰ। ਚੱਕੋ ਜੀ, ਅਸੀਂ ਖੜੇ ਹਾਂ ਜੀ ਪੁਲ ਥੱਲੇ। ਬ੍ਰਦਰ ਨੇ ਆਉਣਾ ਇੱਥੇ ਬੱਸ 'ਚ, ਬੱਸ ਆਉਣੀ ਆ ਪੰਜ ਪੰਜ ਚਾਰ ਮਿੰਟ 'ਚ ਪਹੁੰਚ ਜਾਣਾ ਉਹਨੇ। ਤੇ ਫਾਦਰ ਸਾਹਿਬ ਨੇ ਦਵਾਈ ਲੈਣੀ ਸੀ, ਮੈਂ ਕਿਹਾ ਚੱਲ ਲੈ ਲੈਣਗੇ ਉਹਨਾਂ 'ਚੋਂ ਦਵਾਈ। ਆਪਾਂ ਅਸੀਂ ਖੜ੍ਹਦੇ ਇੱਥੇ, ਉਹ ਸਾਹਮਣੇ ਸੜਕ ਤੁਹਾਨੂੰ ਦਿਖਾਉਣਾ ਮੈਂ ਜਿੱਥੋਂ ਨੇ ਆਉਣਾ ਵਾ। ਬੱਸ ਆਊਗੀ ਸਾਹਮਣੇ। ਇਹ ਜਾਂਦਾ ਸਮਾਣੇ ਨੂੰ ਰੋਡ ਸਿੱਧਾ, ਸਮਾਣਾ, ਪਾਤੜਾਂ, ਜੀਂਦ ਇੱਧਰ ਨੂੰ ਆਪਣਾ ਦਿੱਲੀ ਕਨੀ ਨੂੰ ਜਾਂਦਾ ਰਸਤਾ ਇਹ। ਉਹ ਰਸਤਾ ਸਾਹਮਣੇ ਜਿਹੜਾ ਇਹ ਇਹ ਜਾਂਦਾ ਸਮਾਣੇ ਨੂੰ, ਦਿੱਲੀ ਨੂੰ। ਪਾਤੜਾਂ ਤੋਂ ਜੀਂਦ ਨੂੰ ਜਦੋਂ ਆਪਾਂ ਜਾਂਦੇ ਹਾਂ, ਇੱਧਰੋਂ ਜਾਂਦੇ ਹਾਂ, ਇੱਧਰੋਂ ਹੀ ਆਉਣੀ ਆ ਬੱਸ ਸਾਹਮਣੇ, ਉੱਥੇ ਖੜੋ, ਉੱਥੇ ਉਤਰ ਜਾਣਾ ਉਹਨੇ। ਅਸੀਂ ਉਹਨੂੰ ਪਹਿਲੇ ਹੀ ਕਹਤਾ, ਮੈਂ ਕਿਹਾ ਅਸੀਂ ਪੁਲ ਦੇ ਥੱਲੇ ਖੜਾਂਗੇ, ਤੂੰ ਉੱਥੇ ਆ ਜਾਈਂ। ਦੇਖਦੇ ਹਾਂ ਜੀ ਕਿੰਨਾ ਕੁ ਟਾਈਮ ਤੱਕ ਆਉਂਦਾ, ਹਜੇ ਖੜ੍ਹੇ ਹਾਂ ਅਸੀਂ ਤੇ ਖੜ੍ਹੇ ਹਾਂ ਅਸੀਂ ਬਾਹਰ, ਉਹ ਸਾਹਮਣੇ ਆਉਣਾ ਉਹਨੇ। ਆ ਆ ਉੱਪਰ ਪੁਲ ਆ ਜੀ, ਇੱਥੇ ਲੰਘਦਾ ਇਹ ਸਿੱਧਾ ਜਿਹੜਾ ਪਟਿਆਲੇ ਨੂੰ ਜਾਂਦਾ ਰੋਡ।
ਦਵਾਈ ਲੈ ਲਓ ਤੁਸੀਂ। ਮੈਂ ਕਿਹਾ ਦਵਾਈ ਲੈ ਲਓ ਤੁਸੀਂ, ਦਵਾਈ।
ਇਹ ਸੱਤ ਹਜ਼ਾਰ ਹੀ ਆ
ਛੱਡ ਦਿੰਦਾ, ਛੱਡ ਦਿੰਦਾ। ਏਸੀ ਛੱਡਾ, ਗਰਮੀ ਲੱਗਣ ਲੱਗ ਗਈ।
ਉਹ ਭੈਣ ਦੀ
ਉਹ ਸਾਹਮਣੇ ਮੈਂ ਕਿਹਾ ਉਹਨੇ ਉੱਤਰ ਹੀ ਜਾਣਾ ਇੱਥੇ ਸਾਹਮਣੇ।
ਹੈਂ
ਮੈਂ ਕਿਹਾ ਸਾਹਮਣੇ ਉੱਤਰ ਜਾਣਾ, ਉਹਨੂੰ ਪਤਾ ਲੱਗ ਹੀ ਜਾਣਾ ਵਾ।
ਉਹਨਾਂ ਇੱਥੋਂ ਅੱਜ ਖੇਲਣਾ ਉਹਨੇ
ਹੂੰ ਦੋਸਤੋ ਟਾਈਮ ਹੋ ਗਿਆ ਦਸ ਵੱਜ ਗਏ ਆ।
ਜਿਵੇਂ ਬਾਥਰੂਮਾਂ ਤੇ ਬਾਥਰੂਮਾਂ ਦੀ ਕਾਹਨੂੰ ਲੱਗ ਰਹਿਣਾ
ਹੈ
ਬਾਥਰੂਮਾਂ ਦੀ
ਲੋਕੀ ਯਾਰ ਮੈਂ ਮੈਂ ਤਾਂ ਜਿਵੇਂ ਚਾਬੀ ਦੇ ਕੇ ਛੱਡੇ ਹੁੰਦੇ ਨਾ, ਐ ਹੋਇਆ ਪਿਆ ਕੰਮ ਬਸ।
ਮਤਲਬ ਐਵੇਂ ਹੀ ਆ ਭੈਣ।
ਮੈਂ ਕਹਿੰਦਾ ਵੀ ਆਪ ਦਾ ਬਚਾਅ ਆਪ ਕਰ ਲਓ, ਨਹੀਂ ਕੋਈ ਅੱਜ ਕੱਲ ਕਿਸੇ ਨੂੰ ਨਹੀਂ ਉਹ ਹੈਗਾ।
ਬਸ ਬਸ
ਫਤਿਹਗੜ੍ਹ ਛੰਨਾ ਲਿਖਿਆ ਹੋਇਆ, ਫਤਿਹਗੜ੍ਹ ਛੰਨਾ ਮਤਲਬ ਇੱਧਰ ਨੂੰ ਪੈਂਦਾ ਇਹ ਫਤਿਹਗੜ੍ਹ ਛੰਨਾ, ਇੱਧਰ ਨੂੰ ਹੀ ਪੈਂਦਾ ਹੋਣਾ ਨਾ।
ਹੈਂ
ਆ ਚੱਲ ਕੁਛ ਤਾਂ ਤੁਹਾਡੇ ਸਰੀਰ 'ਚ ਜਾਊਗਾ। ਕੇਲੇ ਦੋ ਦੋ ਕੇਲੇ ਖਾ ਲਓ, ਚੱਲ ਉਹਨਾਂ ਨਾਲ ਆਇਆ ਹੋਊਗਾ, ਦਵਾਈ ਤਾਂ ਲੈ ਲਓਗੇ ਨਾ ਫਿਰ।
ਹਾਂ
ਲਿਆ ਕੇ ਦੇਵਾਂ ਫਿਰ ਕੇਲੇ?
ਆਹ ਸਰੀਰ ਕੰਬਦਾ ਜਾਣ, ਕਮਜ਼ੋਰੀ ਜਾਨ ਹੋ ਜਾਂਦੀ ਹੈ।
ਹਾਂ ਚਲੋ ਉਹ ਲਿਆ, ਨਾਲ ਤਾਂ ਤੁਹਾਨੂੰ ਜਿਹੜੇ ਟਾਇਲਟ ਲੱਗਿਆ ਵੀ ਹੈ ਇਹ ਸਹੀ ਹੋ ਜੂ, ਕਬਜ਼ ਜੀ ਹੋ ਜੂਗੀ ਥੋੜੀ।
ਨਾਲੇ ਨਾਲੇ ਲੈ ਹਾਂ ਲੈਟਰਿੰਗ ਬੰਦ ਹੋ ਜੂ ਭੈਣ। ਹਾਂ ਸਾਹ ਹੋ ਜਾਂਦੀ।
ਲਿਆ ਕੇ ਦਿੰਦਾ ਫਿਰ ਮੈਂ। ਉਹ ਯਾਰ ਮੈਂ ਦੋਸਤੋ ਮੈਂ ਕੇਲੇ ਲਿਆਦਾ ਫਾਦਰ ਸਾਹਿਬ ਨੂੰ, ਕਿਉਂਕਿ ਇਹਨਾਂ ਨੂੰ ਲੂਜ ਮੋਸ਼ਨ ਹੋਏ ਹੋਏ ਨੇ, ਕਿਉਂਕਿ ਉਹਨੂੰ ਬ੍ਰਦਰ ਨੂੰ ਤਾਂ ਟਾਈਮ ਲੱਗਦਾ ਹਜੇ। ਮੈਂ ਕਿਹਾ ਚੱਲ ਆਪਾਂ ਜਾ ਮੈਂ ਕੇਲੇ ਲਿਆ ਕੇ ਦੇ ਦੇਵਾਂ। ਆਹ ਸਾਹਮਣੇ ਦੁਕਾਨ ਤੋਂ ਕੇਲੇ ਲੈ ਲਈਏ। ਉਹ ਕੀ ਹਿਸਾਬ ਕਿਤਾਬ ਆ? ਕੇਲੇ ਕਿਵੇਂ ਲਾਏ ਆ ਜੀ? ਸੇਬ ਦਾ ਕੀ ਰੇਟ ਆ ਜੀ?
ਸੇਬ ਪਊਗਾ ਵਧੀਆ ਸੌ ਰੁਪਏ।
ਸੌ। ਹੂੰ ਤੇ ਉਤਰਿਆ ਆ, ਉਹ ਆ ਗਿਆ ਵਾ, ਪਹੁੰਚ ਗਿਆ ਵਾ ਬਾਈ, ਬੱਸ 'ਚ ਉਤਰ ਗਿਆ ਵਾ, ਮੈਂ ਦੇਖ ਲਿਆ, ਉਹ ਆ ਗਿਆ, ਖੜ ਗਿਆ। ਆਪਾਂ ਬਸ ਚੱਲੀਏ ਟਾਈਮ ਨਾਲ, ਕੇਲੇ ਖਵਾ ਦਈਏ ਬਾਪੂ ਨੂੰ, ਫਿਰ ਦਵਾਈ ਲੈ ਲੈਣਗੇ ਤੇ ਫਿਰ ਆਪਾਂ ਨਿਕਲੀਏ ਟਾਈਮ ਨਾਲ। ਕਿਵੇਂ ਆ? ਆ ਬੱਸ 'ਚ ਉਤਰਿਆ ਸੀਗਾ ਹੁਣੀ।
ਹੂੰ ਚੱਲ ਕਰ
ਆ ਲੈ ਲਓ। ਮੈਂ ਕਹਿੰਦਾ ਪਹਿਲਾਂ ਇੱਕ ਦੋ ਖਾ ਲੈਂਦੇ, ਫਿਰ ਲੈ ਲੈਂਦੇ ਦਵਾਈ, ਫਿਰ ਲੈ ਚੱਲ ਐਂ ਤਾਂ ਲੈ ਲਓ, ਫਿਰ ਬਾਅਦ ਚ ਖਾ ਲਿਓ, ਕੋਈ ਨਹੀਂ।
ਹਾਂ ਹਾਂ ਉਹ ਕੋਈ ਗੱਲ।
ਗੱਡੀ ਫੁੱਲ ਠੰਡੀ ਆ, ਫੁੱਲ ਬਾਹਲੀ। ਆਪਾਂ ਕੀ ਕਰਨੀ ਆ ਕਰ ਜੀ। ਆਪਾਂ ਚੱਲ ਪਏ ਹੁਣ ਭਵਾਨੀਗੜ੍ਹ ਤੋਂ ਚੰਡੀਗੜ੍ਹ ਨੂੰ। ਟਾਈਮ ਦਿੱਤਾ ਹੋਇਆ ਸੀ ਗਿਆਰਾਂ ਵਜੇ ਦਾ, ਸਾਨੂੰ ਟਾਈਮ ਤਾਂ ਮਿਲਿਆ ਦਸ ਇੱਥੇ ਵੱਜ ਗਏ। ਬਸ ਕੋਈ ਨਹੀਂ, ਡੇਢ ਘੰਟੇ ਚ ਪਹੁੰਚ ਜਾਂਗੇ ਵੱਧ ਤੋਂ ਵੱਧ। ਇੱਧਰ ਹੀ ਕੱਟ ਲਾਂ, ਆਹ ਰਸਤਾ ਜਾਂਦਾ ਇੱਧਰ ਨੂੰ, ਇੱਥੋਂ ਵੀ ਨਿਕਲ ਜਾਂਦਾ ਵਾ ਸ਼ਹਿਰ ਨੂੰ, ਆਪਾਂ ਤਾਂ ਸਿੱਧੇ ਹੀ ਜਾਣਾ ਵਾ।
ਇੱਥੇ ਸ਼ਹਿਰ ਪਟਿਆਲੇ ਨੂੰ ਜਾਂਦਾ ਨਾ, ਇਹਦਾ ਹੁਣ ਬੱਸ ਅੱਡਾ ਆਊਗਾ ਮੈਨੂੰ ਲੱਗਦਾ।
ਹੂੰ ਉਹ ਦੇਖਿਆ ਸਾਹਮਣੇ ਹੀ ਸਾਹਮਣੇ ਹੀ ਆ ਬੱਸ ਅੱਡਾ ਦੀਂਦਾ ਇੱਥੋਂ, ਪਾਰਕ ਹਸਪੀਟਲ।
ਥੱਲੇ ਉਤਰ ਕੇ ਉੱਥੋਂ ਬੱਸ ਅੱਡਾ ਆਊ।
ਲਓ ਜੀ ਆਪਾਂ ਪਹੁੰਚ ਗਏ ਆ ਪਟਿਆਲੇ।
ਬਾਬਾ ਤਾਂ ਇਹ ਸੀ ਨਾ ਕਰਾਉਣ ਵਾਲਾ ਸੀ ਉਹ, ਪਤਾ ਕੀ ਉਹਦਾ ਫਿਲਟਰ ਫੁਲਟਰ ਪੈਣ ਵਾਲਾ ਸੀ ਦਾ।
ਪਟਿਆਲਾ ਸ਼ਹਿਰ ਦੇਖੋ, ਦੇਖੋ ਪਟਿਆਲਾ ਸ਼ਹਿਰ ਉੱਪਰੋਂ।
ਕੱਚੀ ਆ ਲਾ ਕੱਚੀ ਆ।
ਅੱਗੇ ਵੇਲਾ ਇੱਥੋਂ ਦਿਸਣ ਲੱਗ ਜਾਂਦੇ ਸੀ ਪਹਾੜ, ਇੱਥੋਂ ਪਟਿਆਲੇ ਤੋਂ ਦਿਸਣ ਲੱਗ ਜਾਂਦੇ ਸੀ ਪਹਾੜ ਅੱਗੇ
ਹੂੰ ਹੁਣ ਤਾਂ ਜਦੋਂ ਉਹ ਕਰੋਨਾ ਤੋਂ
ਲੋਕਡਾਊਨ ਵੇਲੇ, ਉਦੋਂ ਦੀਂਦੇ ਸੀਗੇ ਪਹਾੜ ਇੱਥੋਂ। ਹੁਣ ਤਾਂ ਨਹੀਂ, ਹੁਣ ਤਾਂ ਕਾਹਦੇ, ਹੁਣ ਤਾਂ ਪੋਲਿਊਸ਼ਨ ਹੀ ਬਹੁਤ ਵੱਧ ਗਿਆ। ਆਹ ਇੱਧਰ ਮਾਰਕੀਟਾਂ ਬਣੀਆਂ ਵੀਆਂ ਨਵੀਆਂ, ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ। ਉਹ ਦੇਖੋ ਜੀ ਇੱਲਾਂ ਉੱਡਦੀਆਂ ਫਿਰਦੀਆਂ, ਇਹ ਵੀ ਬਹੁਤ ਚਿਰ ਬਾਅਦ ਦੇਖਿਆ ਇੱਲਾਂ ਜਿਹੀਆਂ ਯਾਰ ਹਨਾ।
ਮਾਰ ਲਿਆ ਕੰਮ। ਹੂੰ
ਹੁਣ ਤਾਂ ਅਲੋਪ ਲੂਪ ਜੀ ਹੋ ਗਏ ਸੀ ਜੀ ਇਹ ਸਾਰੇ
ਖਤਮ ਹੀ ਹੋ ਗਿਆ ਜੀ ਸਾਰਾ ਕੁਛ।
ਪੰਛੀ।
ਛੇਤੀ ਛੇਤੀ ਫੜਦਾ ਨਾ।
ਅੱਗ ਪੈਂ ਪੈਟਰੋਲ ਜ਼ਿਆਦਾ ਹੁੰਦੀ ਪਾਵਰ, ਪੈਟਰੋਲ ਉਹ ਵੀ ਉੱਡ ਉੱਡਦਾ ਹੁੰਦਾ ਨਾ, ਪੈਟਰੋਲ ਡੀਜ਼ਲ ਉੱਡਦਾ ਨਹੀਂ, ਪੈਟਰੋਲ ਉੱਡ ਜਾਂਦਾ ਵਾ। ਇੱਥੋਂ ਦੋਸਤੋ ਪੰਜਾਬੀ ਯੂਨੀਵਰਸਿਟੀ ਸਟਾਰਟ ਹੋ ਜਾਂਦੀ ਤੇ ਦਰਖਤ ਦੇਖ ਲੈ ਕਿੰਨੇ ਲੱਗੇ ਹੋਏ ਨੇ ਇੱਥੇ ਹਨਾ।
ਲੱਭਾ ਲਾ। ਹੂੰ ਲੱਭਾ ਲਾ ਆਇਆ ਸੀਗਾ।
ਇੱਥੇ ਉਹ
ਅੱਛਾ ਤੇਲ ਫਿਰ।
ਇਹ ਹੋਰ ਹੀ ਪੰਜਾਬੀ ਯੂਨੀਵਰਸਿਟੀ ਯਾਰ ਅਣਮੁੱਲੇ ਇੱਥੇ ਬਣੀ ਸੀ ਨਾ, ਸ਼ੂਟ ਹੋਈ ਸੀਗੀ।
ਹੂੰ
ਯਾਰ ਵੇਲਾ ਹਨਾ ਦਰਖਤ ਕਿੰਨੇ ਲਾਏ ਹੋਏ ਅੰਦਰ।
ਬਹੁਤ ਬਹੁਤ ਬਈ ਗ੍ਰੀਨਰੀ ਇੱਥੇ ਹੈਗੀ ਜੋ
ਇੱਕ ਪਟਿਆਲਾ ਹੋਇਆ ਤੇ ਚੰਡੀਗੜ੍ਹ, ਇੱਥੇ ਗ੍ਰੀਨਰੀ ਬਹੁਤ ਆ ਦੋਨੇ ਸ਼ਹਿਰਾਂ 'ਚ। ਆਪਣੇ ਤਾਂ ਅੱਗ- ਲਾ ਲਾ ਅੱਗ ਸਾੜੀ ਜਾਂਦੇ ਨੇ ਦਰਖਤਾਂ ਨੂੰ, ਪਤਾ ਨਹੀਂ ਕੀ ਹੋਇਆ ਲੋਕਾਂ ਨੂੰ, ਇਹ ਨਹੀਂ ਸੋਚਦੇ ਵੀ ਗਾਂਹ ਆਪਣੇ ਕੀ ਹੋਣਾ।
ਰੋਡ ਤੇ ਤਾਂ ਦਰਖਤ ਬਈ ਚਾਹੀਦੇ ਆ। ਇਹ ਤਾਂ ਹੁਣ ਇਹਨਾਂ ਨੇ ਹਾਈਵੇ ਚੱਕਰ 'ਚ ਨਾ ਸਾਰਾ ਕੁਝ ਵੱਢਤਾ।
ਹੂੰ ਉਹ ਤਾਂ ਗੱਡੀ ਟਾਇਰ ਪੈਂਚਰ ਹੋ ਗਿਆ, ਪੈਂਚਰ ਲਾਉਣ ਲੱਗਿਆ ਜੀ ਹੁਣ।
ਗੱਡੀ ਦਾ
ਹਾਂ
ਗੱਡੀ
ਇਹ ਜਦੋਂ ਅਸੀਂ ਚੰਡੀਗੜ੍ਹ ਤੋਂ ਇੱਧਰ ਪਟਿਆਲੇ ਤੋਂ ਮੁੜੇ ਆ ਹੁਣ ਚੰਡੀਗੜ੍ਹ ਵੱਲ ਨੂੰ, ਉੱਥੇ ਪੈਂਚਰ ਹੋਇਆ ਗੱਡੀ। ਹਾਂ ਪੈਂਚਰ ਲਾਉਣ ਲੱਗੇ ਆ ਹੁਣ, ਇਹਨੂੰ ਸਟੱਪਣੀ ਬਦਲਦੇ ਆ ਇਹਦੀ, ਪੈਂਚਰ ਫਿਰ ਗਾਂਹ ਜਾ ਕੇ ਲਵਾ ਲਾਂਗੇ ਹਨਾ ਕਿਤੇ।
ਉਹ ਤੋਂ ਬਾਅਦ ਦੇ ਦਿਓ ਉੱਥੇ, ਉੱਥੇ ਲਵਾ ਲਿਓ ਚਾਹੇ ਉੱਥੇ ਲਵਾ ਲਿਓ ਚਾਹੇ।
ਹੈਂ ਚੱਕੀ ਜਾਂਦੀ, ਚੱਕੀ ਜਾਂਦੀ ਆ। ਮੈਂ ਕਮਾਵਾਂ ਨਹੀਂ ਤਾਂ ਜ਼ਿਆਦਾ ਜ਼ੋਰ ਲੱਗਦਾ।
ਹਾਂ ਹੁਣ ਲਾ ਦੇ ਨਾ, ਬੱਸ ਹੋ ਗਿਆ ਤਾਂ ਜ਼ੋਰ ਤਾਂ ਲੱਗਦਾ ਨਹੀਂ ਇੰਨਾ।
ਦੋਸਤੋ ਟਾਇਰ ਫਟ ਗਿਆ ਇੱਧਰਲਾ, ਇਹ ਟਾਇਰ ਫਟਿਆ ਵਾ। ਇਹਨਾਂ ਲੋ ਅਸੀਂ ਕੱਲ੍ਹ ਹੀ ਲਿਆ ਸੀਗੇ ਦੋਨੇ, ਦੋ ਟਾਇਰ ਅਸੀਂ ਕੱਲ੍ਹ ਪਵਾਏ ਆ ਤੇ ਆ ਸੀਗਾ ਜਾਣੀ ਕਿ ਥੋੜ੍ਹੇ ਥੋੜ੍ਹੇ ਬਸ ਚੱਲੇ ਕਿ ਮਾੜੇ ਨੱਬੇ ਪਰਸੈਂਟ ਹੀ ਟਾਇਰ ਆ, ਤੇ ਹਜੇ ਕੱਲ੍ਹ ਪਵਾਏ ਆ, ਟਾਇਰ ਫਟ ਗਿਆ ਇਹ ਇੱਥੋਂ ਸਾਡਾ।
ਕਿੰਨਾ ਕੁ ਟਾਇਰ ਇਹ?
ਹੁਣ ਦਿਖਾਉਣਾ ਮੈਂ ਕਿੱਥੋਂ ਫਟਿਆ। ਆਹ ਦੇਖੋ, ਆਹ ਟਾਇਰ ਟਾਇਰ ਫਟਿਆ ਉਹਦਾ, ਇੱਥੋਂ ਫਟ ਗਿਆ ਟਾਇਰ। ਤੇ ਹੁਣ ਅਸੀਂ ਉਹਨੂੰ ਦੇਖਦੇ ਆ ਜਾ ਕੇ ਅੱਜ ਸ਼ਾਮ ਨੂੰ ਕਵਾਂਗੇ ਬਾਈ ਤੇਰਾ ਟਾਇਰ ਫਟ ਗਿਆ ਵਾ, ਇਹ ਦੱਸ ਸਾਨੂੰ ਕੀ ਹੱਲ ਆ ਹੁਣ, ਤੂੰ ਬਾਈ ਬਦਲਾ ਕੇ ਦੇ ਟਾਇਰ ਸਾਨੂੰ ਜੇ ਮਰਜ਼ੀ ਕਰ। ਕੋਈ ਕੱਲ੍ਹ ਟਾਇਰ ਪਵਾਇਆ, ਐਡੀ ਜਲਦੀ ਕਿਵੇਂ ਟਾਇਰ ਫਟ ਗਿਆ?
ਨਹੀਂ ਨਹੀਂ, ਪਹਿਲੀ ਵਾਰ ਚੱਲੇ, ਪਹਿਲੀ ਵਾਰ ਚੱਲੇ ਕਿ ਕਦੇ।
ਹੈਂ? ਹਾਂ ਆਪਾਂ ਕਿਹੜਾ ਕਿਤੇ ਗਏ ਆ, ਹੁਣ ਤਾਂ ਲੈ ਕੇ ਚੱਲੇ ਆ, ਉਦੋਂ ਬਾਅਦ ਤਾਂ ਗਏ ਨਹੀਂ ਆਪਾਂ। ਕੱਲ੍ਹ ਤਾਂ ਪਵਾਇਆ ਟਾਇਰ, ਇਸ ਕਰਕੇ ਤਾਂ ਪਵਾਇਆ ਸੀ ਵੀ ਖਰਾਬ ਨਾ ਹੋਈ ਰਸਤੇ 'ਚ।
ਹਾਂ,
ਇਹਨਾਂ ਨਾਲ ਤਾਂ ਫਿਰ ਉਹ ਟਾਇਰ ਨਹੀਂ ਚੰਗੇ ਸੀਗੇ।
ਉਹੀ ਤਾਂ ਗੱਲ ਆ, ਸਾਡੇ ਤਾਂ ਪਹਿਲੇ ਹੀ ਚੰਗੇ ਤੇ।
ਹਾਂ ਪਹਿਲਾਂ ਵਾਲੇ ਚੰਗੇ ਸੀ ਇਹਨਾਂ ਨਾਲ ਤਾਂ ਫਿਰ ਸਾਨੂੰ।
ਇੱਥੇ ਟਾਇਰ ਦਾ ਦੱਸ ਦੇ ਮਾੜੇ ਹੁਣ ਲਿਆ।
ਲਿਆ
ਨਾ ਤਾਂ ਰੋਡ ਆਹੀ ਆ, ਇਹਦਾ ਸਾਲਾ ਹੋਰ ਹੀ ਪਾਸੇ ਜਾ।
ਆਹੋ,
ਆਪਾਂ ਐਂ ਮੁੜਨਾ ਨਹੀਂ ਗਾਹਾਂ ਜਾ ਕੇ ਯਾਰ।
ਕਹਾਂ ਕਿੱਥੇ ਹੁਣ ਸਿੱਧਾ ਹੁਣ ਉੱਤੇ ਜਾਊਗੀ ਨਹੀਂ।
ਯਾਰ ਮੈਨੂੰ ਲੱਗਦਾ ਆਪਾਂ ਗਾਂਹ ਮੁੜਨਾ ਹੁੰਦਾ ਵਾ।
ਦੇਖ ਲਓ ਮਾੜਾ ਜਿਹਾ ਹਜੇ ਵੀ।
ਮੁੜਨਾ ਨਹੀਂ ਹੋਇਆ ਇੱਥੇ, ਦੇਖੋ ਜਦੋਂ ਫੜ ਲਓ।
ਤੁਸ-
ਭੈਣ ਦਾ।
ਠੀਕ ਹੋ ਗਿਆ।
ਟਾਇਰ ਹੀ ਪਾਟ ਗਿਆ ਤੇਰੇ ਦਾ, ਵਜਨ ਸੀ ਜ਼ਿਆਦਾ,
ਟਾਇਰ ਇਹ ਟਾਇਰ ਪਾੜ ਯਾਰ। ਮੇਰੀ ਗੱਲ ਸੁਣ, ਹਜੇ ਤਾਂ ਟਾਇਰ ਆਪਾਂ ਕੱਲ ਲਿਆ, ਹਜੇ ਤਾਂ ਉਹਦਾ ਹਜੇ ਤਾਂ ਕੋਈ ਗਰ ਇਹ ਤਾਂ ਕੋਈ ਗਰਮੀ ਵੀ ਹੈ ਨਹੀਂ ਇੰਨੀ ਵੀ ਜਿਹੜਾ ਟਾਇਰ ਪਾੜ ਜਵੇ।
ਟਾਇਰ ਹੀ ਪਾਟ ਗਿਆ।
ਹੂੰ ਹਜੇ ਹਜੇ ਤਾਂ ਕੋਈ ਗਰਮੀ ਵੀ ਹੈ ਨਹੀਂ ਵੀ ਜਿਹੜਾ ਟਾਇਰ ਪਾੜ ਜੇ।
ਉਹੀ ਤਾਂ ਗੱਲ ਆ, ਉਹਦਾ ਗਾਂ ਹੁਣ ਤਾਂ ਹੁਣ ਤਾਂ ਗਰਮੀ ਚਲੋ।
ਇਹਨਾਂ ਦਾ ਪਹਿਲਾਂ ਵਾਲੇ ਟਾਇਰ ਚੰਗੇ ਸੀ ਫਿਰ।
ਹਾਂ, ਉਹ ਨਹੀਂ, ਉਹ ਟਾਇਰ ਦੇ ਕੀ ਦੇਤੇ ਸੀ ਦੇ ਵਿੱਚ,
ਨਹੀਂ ਨਹੀਂ, ਉਹ ਤਾਂ ਘਰੇ ਰੱਖ ਤੇ ਲਾ ਕੇ ਨਾ।
ਉਹ ਟਾਇਰ ਪਾ ਲਿਓ ਫਿਰ ਯਾਰ, ਜ਼ਰੂਰੀ ਆ ਜੇ ਨਾਲ ਚੱਲੀ ਜਾਣਗੇ, ਖਰਾਬ ਹੋ ਗਏ ਸੀ।
ਨਹੀਂ ਨਹੀਂ, ਉਹ ਨਹੀਂ, ਫਿਰ ਉਹ ਤਾਂ ਊਂ ਵੀ ਇਹਦੇ ਚ ਦੂਜਾ ਆਪਣਾ ਸੋਲਰ ਸਿਸਟਮ ਲੱਗਿਆ ਨਾ।
ਨੀਲਮ ਹਸਪੀਟਲ ਆ ਨਾ ਇਹ,
ਹੂੰ
ਇਹ ਹਸਪੀਟਲ 'ਚ ਸੀਗਾ ਉਹ। ਨਹੀਂ, ਇਹ ਨੀਲਮ ਹਸਪੀਟਲ ਉੱਥੇ ਵੀ ਆ ਇੱਕ ਰਾਜਪੁਰੇ ਯਾਰ, ਰਾਜਪੁਰੇ ਵੀ ਹੈਗਾ ਨੀਲਮ ਹਸਪੀਟਲ, ਕਿਉਂਕਿ ਇਹਦਾ ਬੇਬੇ ਦਾ ਭਰਾ ਉੱਥੇ ਸੀਗਾ ਨੀਲਮ ਹਸਪੀਟਲ 'ਚ।
ਪਤਾ ਨਹੀਂ ਯਾਰ ਇਹਨਾਂ ਦਾ ਹੁਣ। ਬੜੇ ਟਰੱਕ ਟਰੁੱਕ ਜੇ ਪਲਟੇ ਪਏ ਨੇ ਅੱਜ ਤਾਂ ਯਾਰ, ਹਨਾ। ਦੋਸਤੋ ਖੜੇ ਆ ਅਸੀਂ ਹੁਣ ਲਾਈਟਾਂ ਤੇ। ਉਹ ਸਾਹਮਣੇ ਦਫ਼ਤਰ ਆ ਦਾ ਜਿੱਥੋਂ ਗੱਡੀ ਆਪਾਂ ਲਿੱਤੀ ਸੀਗੀ ਉਹ, ਅੱਜ ਉਹਨਾਂ ਕੋਲੇ ਜਾਣਾ ਵਾ। ਪਹੁੰਚ ਗਏ ਆ ਬਸ ਅਸੀਂ, ਨੇੜੇ ਹੀ ਆ ਹੁਣ। ਪਹਿਲਾਂ ਸਾਨੂੰ ਗੂਗਲ ਨੇ ਗਲਤ ਰਸਤੇ ਪਾਤਾ ਸੀਗਾ, ਹੋਰ ਹੀ ਪਾਸੇ ਸਾਲੀ ਲੈ ਗਈ ਸੂਏ ਪਾਸੇ। ਆ ਲਿਖਿਆ ਜ਼ਿਆਦਾ ਚਲਾਓ ਜ਼ਿਆਦਾ ਕਮਾਓ। ਜੇ ਲਾਈਟਾਂ ਹੋ ਗਈਆਂ ਜੀ, ਚਲੋ ਹੁਣ ਖਿੱਚਦੇ ਆ ਅਸੀਂ।
ਤੇ ਬਹੁਤ
ਚੱਲ ਖਿੱਚਦੇ ਕਰਾਂ, ਖਿੱਚਦੇ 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 ਖਿੱਚਦੇ। ਆ ਲੱਗ ਗਈ ਆ ਉਹਦਾ ਚਿੱਟਾ ਜਿਹਾ ਘਰ।
ਪਹਿਲਾਂ ਨਹੀਂ ਪਿਆ ਗਿਆ,
ਖਿੱਚਦੇ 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 ਖਿੱਚਦੇ। ਗੇਰਾਂ ਤੈਨੂੰ ਰਹਿੰਦਾ ਜੇ ਇਹਦਾ ਨਾ ਭੁਲੇਖਾ ਜਿਹਾ।
ਦੂਜਾ ਸੀ। ਨਹੀਂ, ਉਹ ਪਿਆ ਹੀ ਨਹੀਂ ਸੀ, ਪਹਿਲਾਂ ਹੀ ਨਹੀਂ ਪਿਆ ਸੀਗਾ।
In six hundred meters, turn left.
ਜਾਂ ਆਪਣੇ ਪੈ ਗਏ ਤਾਂ ਸਾਲਾ ਇੰਨੀ, ਮੈਂ ਕਹਿੰਦਾ ਇੰਨੀ ਰੇਸ ਤਾਂ ਪਾਲੀ ਜਾਂਦੇ।
ਬਸ ਆਪਾਂ ਉਹ ਉਧਰ ਉਧਰਲੇ ਪਾਸੇ ਰੱਖਣਾ ਚੰਗਾ, ਪਰਲੇ ਪਾਸੇ ਗੱਡੀ ਹੌਲੀ।
ਉਧਰ ਰੱਖਣਾ
ਹਾਂ, ਉਧਰ ਨੂੰ ਕੋਈ ਕਹਿਣਾ ਆਪਾਂ। ਚੱਲ ਐ ਤਾਂ ਹਜੇ ਤਾਂ ਗਾਂਹ ਜਾਣਾ ਵਾ, ਹੌਲੀ ਹੌਲੀ ਕਰੀ।
ਕੋਈ ਨਹੀਂ, ਫਿਰ ਇੱਧਰ ਹੀ ਰੱਖਦੇ ਆ, ਫਿਰ ਕੋਈ ਗੱਲ ਨਹੀਂ। ਕਹਿੰਦਾ ਪਿੱਛੇ ਗੱਡੀਆਂ ਆ ਰਹੀਆਂ, ਮੈਂ ਇੰਡੀਕੇਟਰ ਲਾ ਤੇ ਉਹਨਾਂ ਸਾਲਾ ਪਹਿਲਾਂ ਇੱਧਰ ਲਈ ਜਾਂਦਾ, ਹੁਣ ਕਿੱਧਰ ਗਿਆ ਮੇਰੇ ਪਿੱਛੇ ਆ ਕੇ ਉੱਤਰ ਦੇ ਸਾਲ ਆ ਆਹੀ ਆ ਗਿਆ ਦਫ਼ਤਰ ਤਾਂ ਹੁੰਦਾ।
ਆ ਗਿਆ ਰਸਤਾ ਆ, ਇੱਧਰ ਹੀ ਮੋੜ ਲਾ। ਮੈਂ ਕਿਹਾ ਇੱਥੇ ਇੱਥੋਂ ਕੱਟ ਲੈਂਦਾ ਵੇ, ਫਿਰ ਗਾਂਹ ਘੁਮਾ ਕੇ ਲਿਆਉਣੀ ਪੈਣੀ ਆਪਾਂ ਨੂੰ ਉੱਥੋਂ।
ਚੱਲ ਕੋਈ ਨਹੀਂ, ਆਪਾਂ ਉੱਥੇ ਮੋੜ ਲਾਂਗੇ। ਮੈਂ ਪਿੱਛੇ ਗੱਡੀਆਂ ਆਉਂਦੀਆਂ, ਗੱਡੀਆਂ ਬਹੁਤ ਆਉਂਦੀਆਂ ਨਾ ਤਾਂ ਤਾਂ ਕਿੱਥੇ ਉਹਦੇ ਉੱਥੋਂ ਦੀ ਆ ਕੇ ਆਈ ਆ ਜਾਣਾ ਵਾ।
Turn left, then turn right.
ਮੈਂ ਸਿੱਧੇ ਜਾਣ ਦੇ, ਮੈਂ ਕਹਿੰਦਾ ਸਿੱਧੇ ਜਾਣ, ਸਿੱਧੇ ਸਿੱਧੇ ਲੈ, ਸਿੱਧੇ ਲੈ
ਹੂੰ ਪਾ ਲੈਨੇ ਆਂ ਦੀ।
Turn right, then turn left.
ਚੱਲ ਬਸ। ਉਹ ਤਾਂ ਆਪਾਂ ਗਾਂਹ ਵੀ ਕੱਢ ਲਾਂਗੇ ਉੱਥੋਂ।
ਇਹ ਤਾਂ ਸਾਲਾ ਇੱਧਰ ਬੈਠਾ ਹੁੰਦਾ ਨਾ ਪਿਆ, ਦੇਖ ਤਾਂ ਲਵੇ।
In three.
ਜਾਣ ਤਾਂ ਫਿਰ ਗੱਡੀ 'ਚ ਬੈਠੇ ਰਹਿਣ ਦਿੰਦੇ ਨਾ। ਚੱਲੀਏ ਫਿਰ ਆਪਾਂ ਉੱਪਰ, ਪਤਾ ਲਾ ਜਾਓ ਨਾ ਉੱਪਰ ਹੀ ਆ ਕਿ ਕਿੱਥੇ ਆ ਉਹ। ਤੀਜੀ ਮੰਜ਼ਿਲ ਤੇ ਜਾ ਕੇ ਆਣਾ। ਪੌੜੀਆਂ ਚੜ੍ਹਦੇ ਚੜ੍ਹਦੇ ਮਰ ਜਾਂਦਾ ਬੰਦਾ ਅੱਧਾ ਤਾਂ। ਲਓ ਜੀ ਪਹੁੰਚ ਗਏ ਦਫ਼ਤਰ।
ਇਹ ਦਫ਼ਤਰ ਖੜੇ ਸੀ, ਸਾਨੂੰ ਹੁਣ ਤੇਈ ਸੈਕਟਰ 'ਚ ਬੁਲਾਇਆ ਵਾ। ਉਦਣ ਵੀ ਅਸੀਂ ਐਂ ਖੱਜਲ ਖਵਾਰ ਹੋਏ, ਅੱਜ ਵੀ ਦੇਖੋ ਕੀ ਬਣਦਾ ਵਾ। ਫਿਲਹਾਲ ਤਾਂ ਹੁਣ ਬੁਲਾਇਆ ਤੇਈ ਸੈਕਟਰ 'ਚ, ਕਹਿੰਦੇ ਵੀ ਤੇਈ ਸੈਕਟਰ 'ਚ ਆ ਜਾਓ। ਜਾਂਦੇ ਦੋ ਦੋ ਵਜੇ ਟਾਈਮ ਦਿੱਤਾ,
ਕਹਿੰਦਾ ਦੋ ਲੰਚ ਟਾਈਮ ਹੋ ਗਿਆ, ਕਹਿੰਦਾ ਦੋ ਕੁ ਵਜੇ ਬਹਿ ਜਾਣਗੇ ਕਹਿੰਦਾ ਉਹ।
ਲੰਚ ਟਾਈਮ ਸਾਢੇ ਬਾਰਾਂ ਹੋਏ ਨੇ, ਡੇਢ ਦੋ ਵਜੇ, ਦੋ ਵਜੇ ਤਾਂ ਲੰਚ ਟਾਈਮ ਹੁੰਦਾ ਹੁੰਦਾ ਕਿ।
ਉਹੀ ਤਾਂ ਗੱਲ ਆ ਭੈਣ ਚੋ, ਕੋਈ ਨਹੀਂ ਜਾਂਦੇ ਉੱਥੇ ਹੁਣ ਕਹਿੰਦਾ ਉੱਥੇ ਦੇਖ ਲੈਂਦੇ ਜਾ ਕੇ ਵੀ ਕੀ ਬਣਦਾ ਪਿਆ। ਤੇਈ ਸੈਕਟਰ ਚ ਵਾ, ਕਹਿੰਦਾ ਤੇਈ ਸੈਕਟਰ ਚ ਆਉਣਾ ਵਾ, ਕਿਉਂਕਿ ਆਪਾਂ ਇੱਥੇ ਹੀ ਖੜ ਜਾਂਦੇ, ਨੇੜੇ ਹੋਇਆ ਨੇੜੇ ਆ ਤਾਂ ਫਿਰ ਆਪਾਂ ਛੇ ਉੱਥੇ ਨਿਕਲ ਜਾਂਗੇ।
ਹਾਂ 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 ਦੇਖੀ ਬੈਠਾ ਤਾਂ ਨਹੀਂ ਉੱਥੇ ਸਾਹਮਣੇ ਕਿਤੇ
ਉਹ ਨਹੀਂ ਬੈਠਾ ਉਹ ਤਾਂ ਹੋਰ ਆ ਕੋਈ ਭਈ, ਉਹ ਤਾਂ ਕੋਈ ਹੋਰ ਆ।
ਹੈ? ਇੱਥੇ ਤਾਂ ਨਹੀਂ ਚਾਹ ਚੂ ਵਾਲੇ ਕੋਲ ਬੈਠਾ, ਚਾਹ ਵਾਲੇ ਕੋਲ ਤਾਂ ਨਹੀਂ ਬੈਠਾ ਕਿਤੇ? ਆ ਸਾਨੂੰ ਹੁਣ ਕਹਿੰਦਾ ਤੇਈ ਸੈਕਟਰ 'ਚ ਆ ਜਾਓ, ਬੁਲਾਇਆ। ਹੁਣ ਜਾਂਦੇ ਆ, ਦੇਖਦੇ ਆ ਕੀ ਕਹਿੰਦੇ ਆ। ਵਧੀਆ ਪੈਸੇ ਪੂਸੇ ਆਉਣ ਲੱਗ ਗਏ ਹੁਣ।
ਹੂੰ ਉਹ ਕਹਿੰਦਾ ਮੈਂ ਕਹਿੰਦਾ ਮੇਰੇ ਪਹਿਲਾਂ ਮੇ- ਹੈਗਾ ਸੀ ਉਹਦਾ ਇਰਾਦਾ, ਉਹਨੇ ਉਹਨੇ ਉਹ- ਹੂੰ ਮਹਿੰਗੀ ਹੈ ਨਾ।
ਹਾਈ ਲੁਕਸ ਫਿਰ ਮਹਿੰਗੀ ਆ ਗਈ ਨਾ, ਪਰ ਨਹੀਂ ਸ਼ਾਇਦ ਇਹ ਲੰਘ ਜਾਣਗੇ ਲਾਈਟਾਂ।
ਅੱਛਾ ਜ਼ੂਮ ਕਰਕੇ ਦੇਖਿਆ ਕਰਨਾ।
ਇੱਕ ਮੈਂ ਨਹੀਂ, ਇਹ ਤਾਂ ਬਹੁਤ ਪਿੱਛੇ ਪਿਆ ਨਾ। ਹਾਂ, ਇਹ ਤੋਂ ਗਾਂਹ ਵਾ ਤਾਂ, ਇਹ ਤਾਂ ਲਾਈਟਾਂ ਉਰਾਂ ਆ ਗਈਆਂ ਨਾ, ਉਹਦਾ ਗਾਂਹ ਵਾ। ਚੱਲ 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 ਚੱਲ, ਬਸ ਇਹ ਸਿੱਧੇ ਜਾਣਾ ਆਪਾਂ, ਧਿਆਨ। ਹੁਣ ਫਿਰ ਇਹ ਕਹਿੰਦੇ ਫਿਟਨੈਸ ਸਰਟੀਫਿਕੇਟ ਬਣਾਉਣਾ ਵਾ ਆਪਾਂ ਗੱਡੀ ਦਾ, ਇੱਥੇ ਆਏ ਵੇ ਹੁਣ।
ਆਰ ਸੀ ਚਾਹੀਦੀ ਹੈ।
ਚਲੋ ਦੇਖਦੇ ਆ ਹੁਣ। ਆਸ ਇਹਦੇ ਵਿੱਚ ਹੀ ਪਈ ਆ ਹੈਂ।
ਆਹੀ ਆ, ਆਹੀ ਆ।
ਹੂੰ ਇਹਦੇ ਵਿੱਚ ਹੀ ਪਈ ਆ ਆਰਸੀ। ਆ ਫਿਟਨੈਸ ਕਰਾ ਲਈਏ ਹੁਣ, ਸਰਟੀਫਿਕੇਟ ਬਣਾਉਣਾ ਵਾ, ਬਣਵਾ ਲਈਏ। ਗੱਡੀ ਆਪਣੀ ਉਹ ਸਾਹਮਣੇ ਖੜੀ ਹੈ ਪਿੱਛੇ, ਉਹ ਦੇਖੋ। ਕਰਾਉਂਦੇ ਆ, ਦੇਖਦੇ ਆ ਕੀ ਕਹਿੰਦੇ ਆ। ਇੱਥੇ ਖੜੇ ਸੀ ਅਸੀਂ ਰਤਨ ਵਾਲਿਆਂ ਦੇ, ਇੱਥੋਂ ਹੁਣ ਇਹ ਕਹਿੰਦੇ ਵੀ ਸਰਟੀਫਿਕੇਟ ਬਣਵਾਓ, ਬਣਵਾ ਕੇ ਰਹੇ ਆ ਇੱਥੇ। ਹੈਂ ਟਾਇਰਾਂ ਦਾ ਹੁਣ ਇਹਨਾਂ ਕੋਲ ਹੈਗੇ ਵੱਡੇ ਟਾਇਰ ਕਿੱਥੇ? ਇਹ ਤਾਂ ਨਹੀਂ, ਤਾਂ ਉਹੀ ਆ ਛੋਟੇ ਟਾਇਰ ਆ। ਕੀ ਪਤਾ ਆਪਣੇ ਵਾਲੀ ਦੇ ਹੋਣ ਕਿੰਨਾ। ਇੱਕ ਸੌ ਪਚਾਸੀ ਪੈਂਹਠ ਆਰ ਚੌਦਾਂ ਕਿੰਨੇ? ਤੇਰਾਂ ਸੌ ਰੁਪਏ ਕਹਿੰਦੇ,
ਉਹਨੂੰ ਦੇਣਾ, ਕਹਿੰਦਾ ਮੈਂ ਆਪੇ ਆ ਕੇ ਬਾਅਦ ਚ ਦੇ, ਕਹਿੰਦਾ ਤੁਸੀਂ ਦੇ ਦਿਓ, ਕਹਿੰਦਾ ਮੈਂ ਤੁਹਾਨੂੰ ਦੇ ਦਿੰਦਾ ਆ ਕੇ।
ਵਾਪਸ ਦੇਊਗਾ ਉਹ। ਬਸ ਠੀਕ ਆ, ਕੋਈ ਨਹੀਂ,
ਇਹਦੇ ਨਾਲ ਕੱਪ ਮਾੜਾ ਪਾਣੀ ਪੂਣੀ ਮਰਵਾ ਲਿਆ ਕਰੋ ਚੋ, ਇਹਦਾ ਪੈਟਰੋਲ ਐ ਤਾਂ ਕੋਈ ਚੱਕਰ ਨਹੀਂ।
ਛੱਡ ਦੇਂਗਾ ਆਪੀ। ਇਹ ਤਾਂ ਕਰਾਂਗੇ, ਸਾਫ਼ ਕਰਾਵਾਂਗੇ ਇਹਨੂੰ ਕਰਾਂ।
ਇਹਨੂੰ ਜਦੋਂ ਆਪਾਂ ਲਈ ਸੀ ਉਦੋਂ ਲੱਗਾ ਇਹੋ ਜਿਹੀ ਵੀ ਸੀ ਗੱਡੀ ਅੰਦਰ।
ਹੂੰ ਇਹ ਤਾਂ ਫਿਰ ਉਹਨੂੰ ਤੁਹਾਨੂੰ ਪਤਾ ਉਹਨੇ ਚਮਚਾ ਚਮਕਾ। ਤੇਰਾਂ ਸੌ ਰੁਪਏ ਲੱਗੂ, ਪੰਜ ਸੌ ਆਪਣੇ ਕੋਲ ਤਾਂ ਤੇਰਾਂ ਸੌ ਰੁਪਈਆ। ਲਓ ਜੀ, ਘਰਾਂ ਹੁਣ ਆਪਣਾ ਹੋ ਗਿਆ ਗੱਡੀ ਚੱਕ ਤੇ ਤੇਰਾਂ ਸੌ ਰੁਪਏ ਕਹਿੰਦੇ ਲੱਗੂਗਾ। ਘਰਾਂ ਹੁਣ ਆਪਾਂ ਕਰਾ ਲਈਏ, ਫਿਰ ਆਪਾਂ ਮਿਲਦੇ ਹਾਂ।
ਲੋ ਵੀ ਦੋਸਤੋ, ਅਸੀਂ ਹੁਣ ਆਪਦਾ ਸਾਰਾ ਕੁਝ ਕਰਾ ਲਿਆ ਵਾ, ਪਾਸਿੰਗ ਵਗੈਰਾ ਦਾ ਸਰਟੀਫਿਕੇਟ ਜਿਹੜਾ ਸੀਗਾ ਆਪਾਂ ਲੈਣਾ ਇਹਦਾ।
ਨਹੀਂ, ਆਪਾਂ ਨੂੰ ਦੇ ਕੇ ਤਾਂ ਨਹੀਂ ਗਏ ਕੁਛ?
ਹੈ
ਦੇ ਕੇ ਤਾਂ ਨਹੀਂ ਗਏ ਕੁਛ ਆਪਾਂ ਨੂੰ ਕਾਗਜ਼ ਪੱਤਰ?
ਆਪਾਂ ਤਾਂ ਕੁਛ ਨਹੀਂ ਦੇ ਗਿਆ ਉਹ।
ਪਾਸਿੰਗ ਬਸ ਹੋ ਗਈ ਹੈ।
ਹਾਂ ਬਸ ਉਹ ਕਹਿੰਦਾ ਮੈਂ ਤੁਹਾਨੂੰ ਕਰਵਾ ਦੂੰਗਾ।
ਬਟ ਉਹ ਤਾਂ ਹੋ ਹੀ ਜਾਣੀ ਹੁਣ ਬਸ।
ਕਾਪੀ ਕੂਪੀ ਉਹਦੇ ਕੋਲ ਸਾਰਾ।
ਕਾਪੀ ਤਾਂ ਲੈ ਗਿਆ, ਫੋਟੋ ਖਿੱਚ ਲਈ ਆਪਾਂ, ਉਹ ਕਹਿੰਦਾ ਮੈਨੂੰ ਚਾਹੀਦੀ ਆ।
ਹੂੰ।
ਇੰਨਾ ਤਾਂ ਯਾਰ ਹੁਣ ਉਹ ਤਾਂ ਉਹਲੇ ਤਾਂ ਰੋਜ਼ ਗੱਡੀਆਂ ਕਰਾਉਂਦੇ ਨੇ ਫਿਰ ਤਾਂ।
ਮੈਂ ਤੈਨੂੰ ਐਂ ਕਹਿੰਦਾ ਸੀਗਾ, ਮੈਂ ਕਿਹਾ ਤੂੰ ਉਹਦੇ ਨਾਲ ਦੂਜੇ ਤੇ ਮਾੜੇ ਉਹ ਲਾ ਲਾ, ਲੋਕੇਸ਼ਨ ਲਾ ਲਾ, ਫਿਰ ਪਤਾ ਲੱਗ ਜੂ ਆਪਾਂ ਨੂੰ ਉਹਦੇ ਤੇ।
ਕਿਹੜੇ ਤੇ? ਤੇਰੇ ਵਾਲੇ ਤੇ? ਹਾਂ, ਉਹ ਦੂਜੀ ਲਾ, ਮੇਰੇ ਵਾਲੇ ਤੇ ਲਾਉਂਦੇ ਆ ਫਿਰ, ਕਿਉਂਕਿ ਆਪਾਂ ਉਹੀ ਲਾਉਂਦੇ ਨਾ।
ਹਾਂ ਮੇਰੇ ਤੇ
ਪਰ ਇਹ ਤਾਂ ਕੀ ਹੋ ਗਿਆ, ਬੰਦ ਹੋ ਗਈ?
ਹਮ,
ਐਂ ਕਿਵੇਂ ਬੰਦ ਹੋ ਗਈ?
ਗੱਡੀ ਗੇਅਰ ਸਟਾਰਟ ਨਹੀਂ ਹੁੰਦੀ ਨਾ, ਐ ਚੱਕਰ ਹੁੰਦਾ।
ਹੂੰ
ਇਹ ਗੰਦੀ ਹੁੰਦੀ ਨਹੀਂ ਗੇਅਰ ਸਟਾਰਟ, ਸਾਰੀਆਂ ਉਹ ਵੀ ਵਰਨਾ ਵੀ ਨਹੀਂ ਹੁੰਦੀਆਂ।
ਚੱਲ ਕੱਢ ਦੇ ਫਟਾਫਟ। ਐ ਤੂੰ ਤੇ ਤੋਂ ਬਾਹਲੀ ਰੇਂਜ ਦਿੱਤੀ ਆ।
ਉਹ
ਲੋ ਵੀ ਛੁੱਟੀ ਹੋ ਗਈ ਬੱਚਿਆਂ ਨੂੰ। ਚੰਡੀਗੜ੍ਹ ਗਰੁੱਪ ਆਫ ਕਾਲਜ ਸਿੱਧੇ ਹੀ ਜਾਣਾ ਆਪਾਂ ਤਾਂ, ਸਿੱਧਾ ਹੀ ਸੀ।
ਚੰਡੀਗੜ੍ਹ ਦਾ ਕਾਲਜ
ਲਓ ਜੀ, ਆਪਾਂ ਹੁਣ ਜਾ ਰਹੇ ਬਨੂੜ ਨੂੰ, ਕਿਉਂਕਿ ਅਸੀਂ ਪਹਿਲਾਂ ਇੱਧਰ ਨੂੰ ਆਪਣਾ ਸਰਹੰਦ ਵਾਲੇ ਰੋਡ ਤੇ ਚੜ੍ਹ ਗਏ ਸੀਗੇ ਕਲਤ ਵਾਲੇ ਪਾਸੇ, ਤੇ ਹੁਣ ਅਸੀਂ ਬਨੂੜ ਨੂੰ ਜਾਵਾਂਗੇ ਕਿਉਂਕਿ ਅਸੀਂ ਜਾਣਾ ਪਟਿਆਲੇ, ਬਾਹਰੋਂ ਬਾਹਰ ਨਿਕਲਣਾ ਸੀ ਬਾਈਪਾਸ। ਇੱਧਰ ਤਾਂ ਜੰਗਲ ਬੀਆਬਾਨ ਜਿਹਾ ਲੱਗਦਾ ਨਾ, ਕਿੰਨੀ ਹਰਿਆਲੀ ਜਿਹੀ ਬਣੀ ਵੀ ਇੱਧਰ। ਸੁਰੰਗ ਦੇ ਵਿੱਚ ਨਿਕਲ ਕੇ ਸੁਰੰਗ 'ਚ
ਬਹੁਤ ਤਕੜੀ ਗੱਡੀ ਸੀ।
ਭੰਨੀ ਪਈ ਆ ਸਾਰੀ ਗੱਡੀ ਬੀਜ ਨੇ। ਆਹ ਬਈ ਕੀ ਬਣਿਆ ਵਾ ਇੱਧਰ। ਰਹਿ ਗਿਆ ਵਾ ਇੱਥੋਂ ਪੈਂਤੀ ਕੁ ਕਿਲੋਮੀਟਰ ਰਹਿ ਗਿਆ ਮੈਨੂੰ ਲੱਗਦਾ, ਨਹੀਂ ਸੋਰੀ ਛੱਬੀ ਕਿਲੋਮੀਟਰ, ਪੈਂਤੀ ਛੱਤੀ ਮਿੰਟ ਦਾ ਰਸਤਾ ਵਾ।
ਬਸ ਮੈਂ ਦੇਖ ਲਿਆ, ਮੈਂ ਕਿਹਾ ਮੈਂ ਆਪ ਦੋ ਵਾਰ ਬਣਾ ਕੇ ਖਾਧਾ।
ਬਸ ਹੁਣ ਤਾਂ ਗਾਂਹ, ਹੁਣ ਤਾਂ ਦੂਜਾ ਆ ਜਾਣਾ, ਸਰੋਂ ਦਾ ਸਾਗ ਆ ਜਾਣਾ
ਇੱਕ ਤਾਂ ਆਪਣੇ ਨੇ।
ਹੂੰ,
ਹਾਂ।
ਹੈ ਤਾਂ ਦੂਜਾ ਆਉਂਦਾ ਪਿਆ ਨਾ, ਕੀ ਨਾਂ ਆਉਂਦਾ ਉਹਦਾ, ਤੋਰੀਏ ਦਾ ਨਹੀਂ, ਤੋਰੀਏ ਦਾ ਸਾਗ ਆਉਂਦਾ ਹੈ ਤਾਂ। ਆਹ ਲਿਖਣਾ ਅੰਤਰਰਾਸ਼ਟਰੀ ਹਵਾਈ ਅੱਡਾ ਆ ਗਿਆ ਅੰਬਾਲੇ ਦਾ, ਅੰਬਾਲਾ ਤੇ ਦੂਜਾ ਇੱਧਰ ਨੂੰ ਬਨੂੜ ਆ ਆ ਬਾਈਪਾਸ ਬਣਦੇ ਬਣਦੇ ਪਏ ਆ ਬਈ ਇੱਧਰ।
ਅੰਬਾਲਾ
ਪਤਾ ਨਹੀਂ ਕਿੱਧਰ ਕਿੱਧਰ ਨੂੰ ਜਾਣਾ ਆਪਾਂ ਤਾਂ, ਐਂ ਆ ਕੇ ਉਹ ਉੱਥੋਂ।
ਕਿੱਧਰ ਜਾਣਾ ਆਪਾਂ? ਉੱਥੋਂ ਐਂ ਜਾਣਾ ਨਾ ਫਿਰ ਮੁੜ ਕੇ। ਆਹ ਕੀ ਇਹਦਾ ਹੋਰ ਪਾਸੇ ਚੱਲਿਆ ਯਾਰ।
ਹੂੰ ਨਹੀਂ ਨਹੀਂ ਤੂੰ ਚੱਲ ਆਵੇ, ਆਪਾਂ ਉੱਥੋਂ ਆ ਘੁੰਮ ਘੁੰਮ ਕੇ ਆਉਣਾ ਨਾ ਉੱਪਰੋਂ, ਆ ਸਾਰੇ ਇੱਧਰ ਨੂੰ ਘੁੰਮ ਕੇ ਆਉਣਗੇ ਨਾ, ਰਸਤਾ ਡਿਵਾਈਡ ਕੀਤਾ ਹੋਇਆ ਨਾ ਇਹ।
ਅੱਛਾ ਅੱਛਾ, ਮੈਂ ਭੈਣ ਚੋ ਹੋਰ ਪਾਸੇ ਚਲਾ ਗਿਆ ਮੁੰਡਾ ਹੈ, ਬੰਦਾ ਹੈ ਵਾਲਾ ਤਾਂ ਮੈਂ ਤੈਨੂੰ ਕਹੀ ਜਾਂਦਾ ਯਾਰ,
ਉਹ ਗਲਤ ਹੋ ਗਿਆ ਆਪਾਂ ਯਾਰ। ਨਹੀਂ ਨਹੀਂ, ਖੜ ਜਾ ਖੜ ਜਾ, ਗਲਤ ਹੋ ਗਏ, ਗਲਤ ਹੋ ਗਏ, ਗਲਤ ਹੋ ਗਏ, ਗਲਤ ਹੋ ਗਏ।
ਤੈਨੂੰ ਮੈਂ ਦੱਸੀ।
ਬਹੁਤ ਜਾਮ ਲੱਗਿਆ ਪਿਆ ਜੀ। ਬਨੂੜ ਬਨੂੜ ਖੜੇ ਆ ਅਸੀਂ ਪੁਲ ਤੇ, ਪਤਾ ਨਹੀਂ ਕਾਹਦਾ ਜਾਮ ਲੱਗਿਆ। ਮੈਨੂੰ ਲੱਗਦਾ ਤਾਂ ਕੁਛ ਗੱਲਬਾਤ ਹੋਈ ਆ। ਬਹੁਤ ਦੂਰ ਤੱਕ ਆ, ਹੋ ਤੱਕ ਜਾਮ ਲੱਗਿਆ ਵਾ ਹਨਾ।
ਹੂੰ
ਕਮਾਲ ਆ ਯਾਰ। ਆਇਆ ਸੀਗਾ ਵੀ ਚੱਲ ਖਿੱਚ ਕੇ ਆ ਜਾਂਗੇ, ਨਾਲ ਤਾਂ ਫਿਰ ਉਧਰ ਨੂੰ ਚੰਗੇ ਸੀਗੇ, ਇਹਨਾਂ ਤੋਂ ਉਧਰ ਨੂੰ ਆਏ ਨੇ, ਇਹਨਾਂ ਤਾਂ ਆਪਾਂ ਉੱਪਰ ਦੀ
ਹੂੰ ਹੋਰ ਭੈਣ ਚੋਦ ਸਰਹੰਦ ਵੱਲ
ਹੈ ਨਾ। ਜ਼ਿਆਦਾ ਪੇਪਰ ਪੂਪਰ ਹੋਊਗਾ ਇੱਧਰ ਆ ਵੀ ਕਿੰਨੀ ਕਿੰਨੀਆਂ ਗੱਡੀਆਂ ਖੜੀਆਂ, ਉਹ ਉਹਦੇ ਅੰਦਰ ਕਿੰਨੀਆਂ ਗੱਡੀਆਂ ਖੜੀਆਂ ਨੇ।
ਹੋ ਸਕਦਾ।
School of Maritime Studios Studies, Chitkara University ਹੈ ਬਾਈ, ਠੀਕ ਆ।
ਉਹ ਭੈਣ ਚੋਦ ਕੀ ਕਰੀ ਜਾਂਦਾ?
ਥੱਲੋਂ ਵੀ ਆ ਰਿਹਾ ਨਾ ਟ੍ਰੈਫਿਕ ਬਹੁਤ ਆ, ਉੱਪਰੋਂ ਵੀ ਆ, ਡਬਲ ਟ੍ਰੈਫਿਕ ਹੋ ਗਿਆ, ਤਾਂ ਹੀ ਜਾਮ ਲੱਗਿਆ
ਐਵੇਂ ਭੈਣ ਚੋ ਆਪਾਂ ਕਾਹਲੀ ਕਾਹਲੀ ਗੱਡੀ ਗੱਡੀ ਲਵਾ ਲਈਏ ਨਾਲ ਕੋਈ ਨਹੀਂ।
ਆ। ਹੈਗੀ ਆ ਚਿਤਕਾਰਾ ਯੂਨੀਵਰਸਿਟੀ। ਇਹ ਕੋਈ ਐਗਜ਼ਾਮ ਵਗੈਰਾ ਹੈਗਾ ਅੱਜ ਇਹਨਾਂ ਦੇ ਜਾਂ ਤਾਂ। ਬਹੁਤ ਤਕੜੀ ਯੂਨੀਵਰਸਿਟੀ ਆ ਵੀ ਹੈ ਨਾ,
ਹੂੰ
ਨਾਂ ਚੱਲਦਾ ਯੂਨੀਵਰਸਿਟੀ ਦਾ ਪੂਰਾ ਇਹਦਾ, ਬਦਮਾਸ਼ੀ ਪੂਰੀ ਚੱਲਦੀ ਇਹਦੀ। ਟ੍ਰੈਫਿਕ ਹੈ, ਪਤਾ ਨਹੀਂ ਕੀ ਕਾਹਦਾ ਚੱਕਰ ਕੀ ਬਣਿਆ ਇਹਦਾ ਯਾਰ। ਚਾਰੋਂ ਪਾਸੋਂ ਆਈ ਜਾਂਦਾ ਨਾ ਟ੍ਰੈਫਿਕ, ਇੱਥੇ ਆ ਕੇ ਇਕੱਠੀਆਂ ਹੋਈ ਜਾਂਦੀਆਂ ਗੱਡੀਆਂ ਯਾਰ।
ਹੂੰ।
ਬਈ ਕੋਈ ਚੀਜ਼ ਹੋਈ ਹੋਣੀ ਆ ਪੱਕਾ ਸੌ ਪਰਸੈਂਟ ਗਾਂ ਹਨਾ, ਹੋ ਸਕਦਾ ਇਹ
ਹੂੰ
ਓਏ ਹੋਏ, ਐਕਸੀਡੈਂਟ ਹੋ ਜਾਂ ਕੋਈ ਪੈਂਚਰ ਪੁੰਚਰ ਹੋ ਜਾਂ ਗੱਡੀ।
ਕੋਈ ਨਾ ਕੋਈ ਤਾਂ ਚੀਜ਼ ਹੋਈ ਹੋਊਗੀ, ਜਾਂ ਕੋਈ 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 ਟਰੱਕ ਪਲਟ ਜਾਂਦਾ ਤੂੜੀ ਵਾਲਾ, ਜਾਂ ਕੋਈ ਇਹੋ ਚੀਜ਼ ਹੋ ਜਾਏ ਨਾ, ਫਿਰ ਉਹ ਤਾਂ ਹੋ ਜਾਂਦਾ ਵਾ।
ਹੂੰ
ਐਕਸੀਡੈਂਟ ਹੋ ਗਿਆ ਜੀ ਬਹੁਤ ਤਕੜਾ।
ਚਲੋ ਕੱਢ ਲਓ, ਕੱਢ ਲਓ।
ਓਹੋ, ਹੂੰ ਹੂੰ ਬਹੁਤ ਤਕੜਾ ਐਕਸੀਡੈਂਟ ਹੋਇਆ।
ਹਵਾ ਜ਼ੋਰ ਦੀ ਲੱਗੀ ਆ ਭੈਣ ਚੋ। ਉਹ ਦੇਖ, ਐਂ ਬਣ।
ਉਹ ਭੈਣ ਦੀ ਯਾਰ,
ਆਹ ਗੱਡੀ 'ਚ ਵੱਜਾ ਵਾ ਉਹ।
ਇਹ ਗੱਡੀ ਮੋੜਨ ਲੱਗਿਆ ਮੈਂ।
ਬਹੁਤ ਭਜਾਉਂਦੇ ਆ ਬਾਈ ਗੱਡੀਆਂ, ਭੱਜਦੀ ਆ ਬਹੁਤ ਇਹ ਰੋਡ ਤੇ, ਕੀ ਕਰਨਾ ਹੁਣ।
ਇਹੀ ਡਰਾਈਵਰ
ਹੂੰ
ਇਹ ਤਾਂ ਹੁਣ ਜਿਹੜਾ ਬੰਦਾ ਕਰੋ ਚੜਾਉਣ ਲੱਗਿਆ ਜਾਂ ਹਨਾ ਉਹ ਜਾਂ ਪਾਸ ਕਰਨ ਲੱਗਿਆ, ਉਹਨੂੰ ਦੇਖਣਾ ਚਾਹੀਦਾ ਚੀਜ਼ ਦਾ।
ਉਹਨੂੰ ਦੇਖਣਾ ਚਾਹੀਦਾ ਵਾ ਵੀ ਇਹਦਾ ਬਈ ਇਹਦਾ ਹਾਈਵੇ ਆ ਇਹਦਾ ਯਾਰ ਮੇਨ ਵੱਡਾ, ਇੱਥੇ ਤਾਂ ਗੱਡੀ ਸੌ ਦੇ ਸਪੀਡ ਤਾਂ।
ਤੇ ਕੁਲਚੇ ਖਾਣ ਲੱਗੇ ਸੀਗੇ ਰੋਸ਼ਨ ਦੇ ਕੁਲਚੇ, ਬਹੁਤ ਵਧੀਆ ਬਣਾਉਂਦਾ ਕੁਲਚੇ ਯਾਰ ਇਹ। ਆਹ ਜਦੋਂ ਆਪਾਂ ਪਟਿਆਲੇ ਨੂੰ ਜਾਂਦੇ ਆ, ਭਵਾਨੀਗੜ੍ਹ ਵੱਲ ਸੰਗਰੂਰ ਵਾਲੇ ਪਾਸੋਂ ਆਉਂਦੇ ਆ, ਭਾਖੜਾ ਨਹਿਰ ਆਉਂਦੀ ਆ, ਉਹ ਨਹਿਰ ਲੰਘ ਕੇ ਸੱਜੇ ਪਾਸੇ ਨੂੰ ਨਹਿਰੋਂ ਨਹਿਰ ਸੜਕ ਮੁੜਦੀ ਆ, ਉਸ ਉਹਨਾਂ ਰੋਡ ਤੇ ਉਸ ਰੋਡ ਤੇ ਖੜੇ ਹੁੰਦੇ ਨੇ ਇਹ। ਬਹੁਤ ਖੜੇ ਕੁਲਚੇ ਵਾਲੇ, ਬਹੁਤ ਵਧੀਆ ਬਣਾਉਂਦੇ ਨੇ, ਯਾਨੀ ਕਿ ਮੱਖਣ ਮੁੱਖਣ ਲਾ ਕੇ ਪੂਰਾ ਵਧੀਆ। ਉਹ ਦੇਖੋ ਦੋਸਤੋ ਸਾਹਮਣੇ ਮੌਂਕੀ ਬੈਠੇ ਨੇ, ਉਹ ਦੇਖੋ ਸਾਹਮਣੇ ਬੈਠੇ ਮੌਂਕੀ।
ਉਹਨੂੰ ਹਰੀ ਮਿਰਚ ਨਾ ਪਾਵਾਂ ਫਿਰ ਡੈਡੀ ਨੂੰ ਤਾਂ ਹਰੀ ਮਿਰਚ ਖਰਾਬ ਕਰੂਗੀ, ਲੈਟਰਾਂ ਲੱਗੀਆਂ ਨਾ।
ਨਾ
ਨਾ ਨਾ ਡੈਡੀ ਨਾ ਪਾਈ।
ਨਾ
ਆਪਾਂ ਨੂੰ ਵੀ ਰਹਿਣ ਦੇ ਕਿ ਪਾਉਣੀ।
ਦੀਪੇ।
ਉਹ ਲੈ ਫੜ, ਲੈ ਲਾ।
ਬਸ ਮੈਂ ਤਾਂ ਨਹੀਂ ਮੈਂ ਪੀ ਲਿਆ ਬਾਹਰ ਢੱਡੇ ਆ ਭਰ ਜਾਂਦਾ।
ਲਓ ਦੋਸਤੋ, ਕੋਕ ਪੀਓ, ਲਓ ਨਜ਼ਾਰੇ। ਪੈਂਦੀ ਝਾੜ। ਝੱਗ ਹੀ ਝੱਗ ਠਾਲਦਾ ਬਸ, ਜਿਵੇਂ ਸਰਫ ਵਾਲਾ ਪਾਣੀ ਹੁੰਦਾ ਐ ਹੋ ਜਾਂਦਾ ਨਾ। ਇੱਕ ਉਹ ਚੱਲਦਾ ਉੱਧਰ ਉਧਰਲੇ ਪਾਸੇ।
ਇਹਦਾ ਨਵਾ ਨਾ ਜਵਾਕ ਨੂੰ ਨਹਾਉਂਦੇ ਨੇ।
ਸਵਿਮਿੰਗ ਪੂਲ ਬਣਿਆ ਹੋਇਆ। ਉਹ ਦੇਖੋ ਦੋਸਤੋ, ਸੂਰਜ ਕਿੱਥੇ ਜਾ ਵੜਿਆ ਜਰਾ, ਕੱਡਾ ਹੋ ਜਾਂਦਾ ਸੂਰਜ ਆ ਕੇ ਥੱਲੇ ਨਾ।
ਹੂੰ।
ਦੋਸਤੋ, ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਅਸੀਂ ਉਹ ਆਏ ਵੀ ਸੀਗੇ ਹੁਣ ਮਾੜਾ ਜਿਹਾ ਅੱਗ ਦਾ ਦੇਖਣ। ਬਸ ਹੁਣ ਘਰ ਨੂੰ ਚੱਲੇ ਆ।